ਤੋਂ ਅਨਫੋਰਚੂਨੇਟ ਗੱਲ ਹੈ, ਡੈਮੋਕ੍ਰੇਸੀ ਦੇ ਵਿੱਚ ਸਪੈਸ਼ਲੀ ਜਿਹੜਾ ਸਾਡਾ ਪਾਰਲੀਮੈਂਟਰੀ ਸਿਸਟਮ ਹੈ ਜੀ, ਇਹਦੇ ਵਿੱਚ ਜਿਹੜਾ ਲੀਡਰ ਆਫ the opposition ਹੁੰਦਾ ਹੈ, ਉਸ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾਂਦਾ। ਜੇ ਸ਼ੈਡੋ ਚੀਫ ਮਿਨਿਸਟਰ ਜਾਂ ਲੀਡਰ ਆਫ the opposition ਇਸ ਕਿਸਮ ਦੀ ਮਰਿਆਦਾ ਦੇ ਸ਼ਬਦ ਇਸਤੇਮਾਲ ਕੀਤੇ ਜਾਂਦੇ ਨੇ, ਮੈਂ ਸਮਝਦਾ ਇਸ ਤੋਂ ਵੱਡੀ ਅਫਸੋਸਨਾਕ ਗੱਲ ਕੀ ਹੋ ਸਕਦੀ। ਕੀ ਅਸੀਂ ਪੰਜਾਬ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਆਪਣੀ ਨੌਜਵਾਨ ਪੀੜ੍ਹੀ ਨੂੰ, ਚੀਫ ਮਿਨਿਸਟਰ ਪੰਜਾਬ ਕਿਸ ਕਿਸਮ ਦਾ ਸੰਦੇਸ਼ ਦੇਣਾ ਚਾਹੁੰਦੇ? ਜਿਹੜੇ ਇਹਨਾਂ ਤੇ ਇਲਜ਼ਾਮ, ਵੇਖੋ, ਆਪੋਜੀਸ਼ਨ ਦਾ ਕੰਮ ਹੈ ਗਵਰਨਮੈਂਟ ਨੂੰ ਪਿਨ ਡਾਊਨ ਕਰਕੇ ਰੱਖਣਾ। ਜਿਹੜੇ ਜੋ ਵੀ ਤੁਸੀਂ ਕੱਲ ਵੇਖੋ, ਕੱਲ ਨੌਜਵਾਨ ਬੱਚੇ ਤਿੰਨਾਂ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਹੈ ਫਿਰੋਜ਼ਪੁਰ 'ਚ। ਅਸੀਂ ਪਹਿਲੇ ਦਿਨੋਂ ਬੀਏਸੀ ਦੀ ਕਮੇਟੀ 'ਚ ਵੀ ਗੱਲ ਕਹੀ ਸਪੀਕਰ ਸਾਹਿਬ ਨੂੰ, ਸਪੀਕਰ ਸਾਹਿਬ, ਸਾਰਿਆਂ ਨਾਲੋਂ ਵੱਡਾ ਪੰਜਾਬ ਤੇ ਬਹੁਤ ਸਾਰੇ ਮਸਲੇ ਨੇ, ਬਟ ਉਹਨਾਂ ਸਾਰਿਆਂ ਨਾਲੋਂ ਵੱਡਾ ਮਸਲਾ ਲਾਅ ਐਂਡ ਆਰਡਰ, ਤੇ ਉਹਦੇ 'ਚ ਤੁਸੀਂ ਡਿਸਕਸ਼ਨ ਦਾ ਵਕਤ ਵੇਖੋ, ਡਿਸਕਸ਼ਨ ਨਹੀਂ ਹੋਈ ਕਿੱਥੇ। ਉਹ ਲਾਰੈਂਸ ਬਿਸ਼ਨੋਈ ਤੋਂ ਲੈ ਕੇ ਤੁਸੀਂ ਹਰ ਰੋਜ਼ ਵੇਖ ਰਹੇ ਹੋ ਕੀ ਕੀ ਇੱਥੇ ਕੰਮ ਹੋ ਰਿਹਾ। ਫਿਰੌਤੀਆਂ ਦਾ ਇੰਨਾ ਭਾਰੀ ਜ਼ੋਰ ਹੈ, ਕੋਈ ਇਨਵੈਸਟਰ ਡਰਦਾ ਪੰਜਾਬ 'ਚ ਨਹੀਂ ਆ ਰਿਹਾ। ਜਿਹੜੇ ਲੋਕ ਪੰਜਾਬ 'ਚ ਜਿਨ੍ਹਾਂ ਦੀ ਇਨਵੈਸਟਮੈਂਟਸ ਵੀ ਹੈ ਨੇ, ਉਹ ਵੀ ਪੰਜਾਬ ਛੱਡ ਕੇ ਬਾਹਰ ਜਾ ਰਹੇ। ਤੋ ਇੱਕ ਚੀਫ ਮਿਨਿਸਟਰ ਇਸ ਤੇ ਉਹ ਵੀ ਮੈਂ ਸਮਝਦਾ ਕਿ ਚੀਫ ਮਿਨਿਸਟਰ ਉਸ ਪੋਜੀਸ਼ਨ 'ਚ ਨਹੀਂ ਸੀ ਜਿਸ ਚੀਫ ਮਿਨਿਸਟਰ ਨੂੰ ਜਿਸ ਪੋਜੀਸ਼ਨ 'ਚ ਆ ਕੇ ਬਿਆਨ ਦੇਣਾ ਚਾਹੀਦਾ। I think so there was something seriously wrong. ਕੱਲ ਦਾ ਜਿਹੜਾ ਉਹਨਾਂ ਦਾ attitude C, it showed he was not in a normal position. ਮੈਨੂੰ ਨਾਰਮਲ ਨਹੀਂ ਸੀ ਜਾਪ, ਐਬਨੋਰਮਲ ਜਾਪ ਰਿਹਾ ਸੀ। ਤੁਸੀਂ ਵੇਖੋ ਕਿਸ ਕਿਸਮ ਦਾ ਬਿੱਲ ਆਇਆ, ਪਲਾਟ ਲੀਗਲ ਕਰਤੇ ਨੇ, ਕਾਲੋਨੀ ਇਲੀਗਲ। ਸੋ ਇਸ ਕਿਸਮ ਦੇ ਕੰਮ ਨੇ। ਸੋ ਅੱਜ ਵੀ ਅਸੀਂ ਬਹੁਤ ਸਾਰੇ ਇਸ ਕਿਸਮ ਦੇ ਮਸਲੇ ਉਠਾਵਾਂਗੇ। ਚਲੋ, ਇਹ ਜੋ ਮਰਜ਼ੀ ਕਰਦੇ ਰਹਿਣ, ਇਹੀ ਇੱਕ ਕਾਰਨ ਬਣਿਆ ਜੋ ਚੀਫ ਮਿਨਿਸਟਰ ਦਾ ਇਹ ਤੌਰ ਤਰੀਕਾ ਹੈ, ਇਹਨਾਂ ਦੀ ਜਿਹੜੀ ਭਾਸ਼ਾ ਹੈ, ਇਹਨਾਂ ਦਾ ਜਿਹੜਾ ਕੰਡਕਟ ਹੈ ਹਾਊਸ ਦੇ ਵਿੱਚ ਤੇ ਆਊਟ ਆਫ ਹਾਊਸ ਉਹਦਾ ਕਾਰਨ ਹੀ ਬਣਿਆ ਕਿ 92 ਤੋਂ 32 ਤੇ ਆ ਗਏ। ਜੇ ਇਹਨਾਂ ਨੂੰ ਅਜੇ ਵੀ ਨਹੀਂ ਸਮਝ ਆਉਂਦੀ ਤੇ ਅਸੀਂ welcome ਕਰਾਂਗੇ ਕਿ ਤੁਸੀਂ ਇਸ ਤਰ੍ਹਾਂ ਹੀ ਕੰਟੀਨਿਊ ਕਰੋ। ਆਂਦੇ ਟਾਈਮ ਦੇ ਵਿੱਚ ਇਹ 32 ਤੋਂ 10 12 ਤੇ ਰਹਿ ਜਾਣ। ਦੇਖੋ, ਅੱਜ ਸਪੀਕਰ ਸਾਹਿਬ ਨਾਲ ਗੱਲ ਕਰਾਂਗਾ।
ਸੰਯੁਕਤ ਰੂਪ ਦੇ ਵਿੱਚ
ਸਪੀਕਰ ਸਾਹਿਬ ਇਹਦੇ ਵਿੱਚ ਖੁਦ ਡਿਸੀਜਨ ਨਹੀਂ ਲੈ ਸਕਦੇ, ਕਿਉਂਕਿ ਸਪੀਕਰ ਸਾਹਿਬ ਨੇ ਸਾਰੇ ਹਾਊਸ ਨੂੰ ਕੌਨਫੀਡੈਂਸ 'ਚ ਲਿਆ। ਇਹ ਯੂਨੈਨਿਮਸ ਫੈਸਲਾ ਜਿਹੜਾ ਹੈ ਬੋਹੜ ਸਿੰਘ ਵਾਲਾ, ਇਹ ਹਾਊਸ ਨੇ ਕੀਤਾ। ਉਸ ਤੋਂ ਬਾਅਦ ਸਪੀਕਰ ਸਾਹਿਬ ਦੇ ਹੱਥ 'ਚ ਨਹੀਂ ਰਹਿ ਗਿਆ। ਇਹ ਜੋ ਕੁਝ ਵੀ ਕੀਤਾ, ਇਹ ਗਿਆ ਸਮਝੋ ਅਨਕਨਸਟੀਟਿਊਸ਼ਨਲ ਨੇ। ਸਪੀਕਰ ਸਾਹਿਬ ਨੂੰ ਜਿੰਨਾ ਚਿਰ ਹਾਊਸ ਨੂੰ ਕੌਨਫੀਡੈਂਸ ਨਹੀਂ ਸੀ ਲੈ ਸਕਦੇ, ਕੰਮ ਨਹੀਂ ਸੀ ਕਰ ਸਕਦੇ। ਅੱਜ ਮੈਂ ਪੁਆਇੰਟ ਤੇ ਚੁੱਕਾਂਗਾ ਸਪੀਕਰ ਸਾਹਿਬ ਕੋਲ ਕਿ ਸਪੀਕਰ ਸਾਹਿਬ, ਤੁਹਾਡੇ ਕੋਲ ਪਾਵਰ ਹੈ ਨਹੀਂ, ਇੱਕ ਵਾਰ ਤੁਸੀਂ ਸਾਰੇ ਹਾਊਸ ਦਾ ਓਪੀਨੀਅਨ ਲੈ ਕੇ ਉਹਨਾਂ ਨੂੰ ਸਰਬਸੰਮਤੀ ਨਾਲ ਇਹ ਕੰਮ ਕੀਤਾ। ਹਾਊਸ ਦੇ ਕੋਲੇ ਤਾਕਤ ਹੈ, ਤੁਹਾਡੇ ਕੋਲ ਹੁਣ ਤਾਕਤ ਨਹੀਂ ਰਹਿ ਗਈ। ਕੱਲ ਤੁਸੀਂ ਜੋ ਜਿਸ ਤਰ੍ਹਾਂ ਡੀਜੀਪੀ ਨੂੰ ਸਮਨ ਕੀਤਾ, ਉਸ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਫਿਰ ਹਾਊਸ ਦੇ ਕੋਲੋਂ ਸਰਬਸੰਮਤੀ ਕਰਵਾਉਣ ਦਾ ਕੀ, ਫਿਰ ਆਪਣੇ ਆਪ ਹੀ ਕਰ ਲੈਂਦੇ ਜੀ।
ਉਹਨਾਂ ਦੀ ਆਡੀਓ ਵੀ ਉਹਨਾਂ ਦੇ ਭਰਾ ਦੀ ਇੱਕ ਵਾਇਰਲ ਹੋ ਰਹੀ ਆ, ਉਹ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਚੱਕੀ ਜਾ ਰਹੀ ਸੀ।
ਬਾਜਵਾ ਸਾਹਿਬ, ਕੱਲ ਪ੍ਰਾਪਰਟੀਆਂ ਦਾ ਜ਼ਿਕਰ ਵੀ
ਚਲੋ, ਉਹ ਚੀਜ਼ਾਂ ਵੇਖੋ, ਜਿਹੜੀਆਂ ਇਹ ਚੀਜ਼ਾਂ ਨੇ ਇਹ ਜ਼ਰੂਰ ਇੱਥੇ ਕਰ।
ਕੱਲ ਪ੍ਰਾਪਰਟੀਆਂ ਨੂੰ ਲੈ ਕੇ ਵੀ ਤਲਖੀ ਜਿਹੜੀ ਐਨਓਸੀ ਦਾ ਬਿੱਲ ਪਾਸ ਹੋਇਆ, ਉਸ ਤੋਂ ਬਾਅਦ ਵੀ ਤੁਹਾਡਾ ਕਿਤੇ ਨਾ ਕਿਤੇ ਤਲਖੀ ਵਾਲਾ ਵੀ ਤੁਹਾਡੇ ਨਾਲ ਜਿਹੜੀ ਹੋਈ ਹੈ।
ਤਲਖੀ ਵੇਖੋ, ਤਲਖੀ ਤੋਂ ਆਪ ਤੋਂ ਮਜਬੂਰ ਹੈ ਇਹਨਾਂ ਦਾ ਸੀਐਮ ਜਿਹੜਾ, ਤੁਹਾਨੂੰ ਮੈਂ ਦੱਸਿਆ, ਹੀ ਵਾਸ ਨਾਟ ਨਾਰਮਲ।
ਹੂੰ
ਪੰਜਾਬ ਦੇ ਲੋਕ ਅੰਡਰਸਟੈਂਡ ਕਰਦੇ ਹੋਣਗੇ ਮੈਂ ਕਹਿਣਾ ਕੀ ਚਾਹੁੰਦਾ।
ਹੂੰ
ਕੋਈ ਨਾਰਮਲ ਬੰਦੇ ਨਾਲ ਤੇ ਬਹਿਸ ਹੋ ਸਕਦੀ ਹੈ, ਅਬਨੋਰਮਲ ਨਾਲ ਕੀ ਕਰੀਏ?
ਹੂੰ
ਇਹ ਕੋਈ ਪਹਿਲੀ ਵਾਰ ਨਹੀਂ।
ਹੂੰ
ਲੰਚ ਤੋਂ ਪਹਿਲੇ ਠੀਕ ਠਾਕ ਸਨ, ਲੰਚ ਤੋਂ ਬਾਅਦ ਮੈਨੂੰ ਨਹੀਂ ਪਤਾ ਇਹਨਾਂ ਨੂੰ ਕੀ ਹੋਇਆ। ਉਹ ਸਾਰਾ ਪੰਜਾਬ ਬਹੁਤ ਚੰਗੀ ਤਰ੍ਹਾਂ ਇਹਨਾਂ ਦੇ ਤੌਰ ਤਰੀਕੇ, ਇਹਨਾਂ ਦੇ ਜੈਸਚਰਸ, ਇਹਨਾਂ ਦਾ ਜਿਹੜਾ ਆਪੋਜੀਸ਼ਨ ਨੂੰ ਧਮਕਾਉਣ ਦਾ ਢੰਗ ਹੈ, ਡਰਾਉਣ ਦਾ ਢੰਗ ਹੈ,
ਜੀ,
ਉਹ ਜਿਹੜਾ ਹੈ ਲੋਕਾਂ ਨੇ ਵੇਖ ਹੀ ਲਿਆ। ਮੈਂ ਤੁਹਾਨੂੰ ਦੱਸਿਆ, 92 ਤੋਂ 32 ਤੇ ਆ ਗਏ ਨੇ, 32 ਤੋਂ 10 12 ਤੇ ਤੁਰ ਜਾਣੇ ਨੇ।
ਅੱਜ ਆਖਰੀ।
ਜਦੋਂ ਇਹਨਾਂ 'ਚ ਤਾਕਤ ਹੈ, ਇਹਨਾਂ ਕੋ ਫੇਸ ਕਰਨ ਦੀ ਤਾਕਤ ਹੀ ਹੈ ਨਹੀਂ।
ਹੂੰ
ਇਹ ਭੱਜਣਾ ਚਾਹੁੰਦੇ ਤੇ ਕਨਸਟੀਟਿਊਸ਼ਨਲ ਮਜਬੂਰੀ ਹੈ। 6 ਮਹੀਨਿਆਂ ਦੇ ਵਿੱਚ ਹਾਊਸ ਪਿਛਲੀ ਵਾਰ ਮਾਰਚ 'ਚ ਮਿਲਿਆ ਸੀ, ਸੈਪਟੈਂਬਰ ਤੱਕ ਇਹਨਾਂ ਦੀ ਮਜਬੂਰੀ ਬਣ ਗਈ ਹੈ।
ਜੀ, ਹੂੰ
ਇਹ ਤੇ ਜੇ ਇਹਨਾਂ ਦਾ ਵਸ ਚੱਲਦਾ ਤੇ ਇੱਕ ਘੰਟਾ ਵੀ ਇਹਨਾਂ ਹਾਊਸ ਨਹੀਂ ਸੀ ਇੱਥੇ, ਕੀ ਕਹਿੰਦੇ ਨੇ, ਕਨਵੀਨ ਕਰਨਾ। ਇਹ ਤੇ ਇਹਨਾਂ ਦੀ ਇੱਕ ਕਨਸਟੀਟਿਊਸ਼ਨਲ ਮਜਬੂਰੀ ਹੈ।
ਜੀ,
ਕਿੰਨੀ ਕੁ ਸੁਣਵਾਈ ਹੈ ਤੇ ਜਿੱਥੇ ਸਪੀਕਰ ਵਿਧਾਨ ਸਭਾ ਇੱਕ ਏਐਸਆਈ ਵਾਸਤੇ ਹਾੜੇ ਕੱਢਦਾ ਫਿਰਦਾ, ਸਾਰੇ ਹਾਊਸ ਨੂੰ ਬੇਨਤੀ ਕਰਦਾ ਫਿਰਦਾ, ਉਹਦੀ ਬੇਨਤੀ ਕਬੂਲੀ ਨਹੀਂ ਜਾਂਦੀ।
ਹੂੰ।